ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਇਤਿਹਾਸ ਦੇ ਵਿੱਚ ਇਹ ਪੜ੍ਹਦੇ ਹਾਂ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਪੰਜ ਪਿਆਰੇ ਸਾਜਨਾ ਕੀਤੇ ਸਨ। ਪੰਜ ਪਿਆਰਿਆਂ ਨੂੰ ਜਦੋਂ ਅੰਮ੍ਰਿਤ ਪਾਣ ਕਰਵਾਇਆ ਸੀ, ਤੰਬੂ ਦੇ ਵਿੱਚ ਲਿਜਾ ਕਰਕੇ ਸੀਸ ਧੜ ਦੇ ਨਾਲ ਅਲੱਗ ਕੀਤੇ, ਫਿਰ ਨਾਲ ਜੋੜਤੇ, ਤੇ ਫਿਰ ਕਲਗੀਧਰ ਪਾਤਸ਼ਾਹ ਜੀ ਨੇ ਆਪ ਉਹਨਾਂ ਤੋਂ ਅੰਮ੍ਰਿਤ ਦੀ ਦਾਤ ਲਈ। ਇਹ ਆਪਾਂ ਇਤਿਹਾਸ ਵਿੱਚ ਪੜ੍ਹਦੇ ਹਾਂ। ਉਸ ਤੋਂ ਬਾਅਦ ਜਦੋਂ ਕਲਗੀਧਰ ਪਾਤਸ਼ਾਹ ਨੇ ਆਪ ਅੰਮ੍ਰਿਤ ਛਕਿਆ ਤੇ ਮਹਾਰਾਜ ਜੀ ਨੇ ਫਿਰ ਸੰਗਤਾਂ ਨੂੰ ਬੇਨਤੀ ਕੀਤੀ ਕਿ ਭਾਈ ਜਿਹਨੇ ਅੰਮ੍ਰਿਤ ਛਕਣਾ ਆ ਜਾਓ। ਉਹਨਾਂ ਸੰਗਤਾਂ ਦੇ ਵਿੱਚੋਂ ਸੰਗਤ ਜੀ ਫਿਰ ਪੰਜ ਸਿੰਘ ਹੋਰ ਤਿਆਰ ਹੋ ਗਏ ਅੰਮ੍ਰਿਤ ਛਕਣ ਵਾਸਤੇ। ਪੰਜ ਸਰੀਰ ਹੋਰ ਉੱਠੇ, ਉਹਨਾਂ ਨੇ ਫਿਰ ਅੰਮ੍ਰਿਤ ਪਾਣ ਕੀਤਾ। ਉਹ ਕਹਿਣ ਲੱਗੇ, ਮਹਾਰਾਜ ਸਾਡਾ ਵੀ ਸਿਰ ਜਿਹੜਾ ਸੀਸ ਹੈ ਹਾਜ਼ਰ ਹੈ, ਇਹਨੂੰ ਵੀ ਅਲੱਗ ਕਰੋ। ਮਹਾਰਾਜ ਕਹਿੰਦੇ ਨਹੀਂ, ਪੰਜਾਂ ਸਿੰਘਾਂ ਦਾ ਸਿਰ ਸੀਸ ਅਲੱਗ ਕਰਨਾ ਸੀ, ਆਓ ਤੁਹਾਨੂੰ ਅਸੀਂ ਅੰਮ੍ਰਿਤ ਛਕਾ ਦਿੰਦੇ ਹਾਂ। ਉਹਨਾਂ ਸਿੰਘਾਂ ਨੂੰ ਅੰਮ੍ਰਿਤ ਛਕਾਇਆ, ਪੰਜ ਜਾਣਿਆਂ ਨੂੰ। ਉਹਨਾਂ ਦੇ ਨਾਮ ਇਤਿਹਾਸ ਵਿੱਚ ਆਉਂਦੇ ਨੇ ਭਾਈ ਦੇਵਾ ਸਿੰਘ, ਭਾਈ ਰਾਮ ਸਿੰਘ, ਭਾਈ ਟਹਿਲ ਸਿੰਘ ਤੇ ਭਾਈ ਈਸਰ ਸਿੰਘ ਤੇ ਭਾਈ ਫਤਿਹ ਸਿੰਘ। ਇਹ ਸਤਿਗੁਰੂ ਜੀ ਕਹਿਣ ਲੱਗੇ, ਪੰਜ ਪਿਆਰੇ ਤਾਂ ਉਹੀ ਨੇ, ਇਹ ਮੇਰੇ ਪੰਜ ਵੀਰ ਨੇ, ਪੰਜ ਵੀਰ। ਪੰਕਤੀ ਵੀ ਆਉਂਦੀ ਹੈ, ਦੇਵਾ ਸਿੰਘ ਫੁਨ ਰਾਮ ਸਿੰਘ ਟਹਿਲ ਸਿੰਘ ਮਤ ਧੀਰ, ਈਸਰ ਸਿੰਘ ਬਰ ਫਤਿਹ ਸਿੰਘ, ਇਹ ਪੰਚੇ ਮੁਕਤੇ ਬਲਬੀਰ। ਸਤਿਗੁਰੂ ਜੀ ਨੇ ਫਿਰ ਇਹਨਾਂ ਪੰਜਾਂ ਨੂੰ ਬਲਵੀਰ ਕਹਿ ਕੇ, ਭਾਵ ਵੀਰ ਕਹਿ ਕੇ ਆਵਾਜ਼ ਮਾਰੀ ਕਿ ਇਹ ਮੇਰੇ, ਉਹ ਮੇਰੇ ਪੰਜ ਪਿਆਰੇ ਨੇ, ਇਹ ਮੇਰੇ ਪੰਜ ਵੀਰ ਨੇ, ਪੰਜ ਵੀਰ। ਸਿੱਖਾਂ ਦੇ ਪੰਜ ਵੀਰ ਕੌਣ ਸਨ ਜਿਨ੍ਹਾਂ ਦੇ ਆਪਾਂ ਹੁਣ ਨਾਂ ਸਰਵਣ ਕੀਤੇ ਨੇ? ਭਾਈ ਦੇਵਾ ਸਿੰਘ, ਭਾਈ ਰਾਮ ਸਿੰਘ, ਭਾਈ ਟਹਿਲ ਸਿੰਘ, ਭਾਈ ਈਸਰ ਸਿੰਘ, ਭਾਈ ਫਤਿਹ ਸਿੰਘ। ਇਹ ਪੰਜ ਵੀਰ ਹੋਏ ਨੇ। ਪੰਜ ਪਿਆਰੇ ਜਿਨ੍ਹਾਂ ਨੇ ਅੰਮ੍ਰਿਤ ਪਾਣ ਕੀਤਾ ਸੀ, ਇਹ ਪੰਜ ਵੀਰ ਹੋਏ ਨੇ ਸਿੱਖਾਂ ਦੇ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਸੇ ਚੈਨਲ ਤੇ ਗੁਰਬਾਣੀ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ ਰਾਤ ਨੂੰ 8 ਵਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।